ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ ਔਰ ਕਲਗੀਧਰ ਪਿਤਾ ਦਾ ਪ੍ਰਕਾਸ਼ ਉਤਸਵ ਨੂੰ ਸੰਬੰਧਿਤ ਅੱਜ ਨਗਰ ਕੀਰਤਨ ਜਿਹੜਾ ਹੈ ਉਹ ਸਜਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਜੈਕਾਰ ਹੋ ਰਹੀ ਹੈ ਜੀ ਤੁਹਾਡੀ ਜੈ।
ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ ਔਰ ਕਲਗੀਧਰ ਪਿਤਾ ਦਾ ਪ੍ਰਕਾਸ਼ ਉਤਸਵ ਨੂੰ ਸੰਬੰਧਿਤ ਅੱਜ ਨਗਰ ਕੀਰਤਨ ਜਿਹੜਾ ਹੈ ਉਹ ਸਜਾਇਆ ਗਿਆ ਔਰ ਕੱਲ੍ਹ ਨੂੰ ਉਹਨਾਂ ਦਾ ਪ੍ਰਕਾਸ਼ ਦਿਹਾੜਾ ਜਿਹੜਾ ਉਹ ਵੀ ਮਨਾਇਆ ਜਾਣਾ। ਸੋ ਮੈਂ ਸਮਝਦਾ ਜਿੱਡਾ ਵੱਡਾ ਇਤਿਹਾਸ, ਜਿੱਡੀ ਵੱਡੀ ਕੁਰਬਾਨੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਉਹ ਨੀਹਾਂ ਚਿਣੇ ਗਏ, ਵੱਡੇ ਜਿਹੜੇ ਸੀ ਉਹ ਚਮਕੌਰ ਦੇ ਮੈਦਾਨ ਦੇ ਵਿੱਚ ਸ਼ਹੀਦ ਹੋ ਗਏ। ਔਰ ਕੋਈ ਵੀ ਪਿਓ ਆਪਦਾ ਪੁੱਤ ਮਰਨ ਤੇ, ਸ਼ਹੀਦ ਹੋਣ ਤੇ ਜੈਕਾਰੇ ਛੱਡਦਾ ਨੀਗਾ ਕੋਈ ਵੇਖਿਆ। ਉਹ ਵੇਖਿਆ ਤੇ ਇਕੱਲਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੇਖਿਆ, ਉਹਨਾਂ ਨੇ ਜੈਕਾਰੇ ਛੱਡੇ। ਔਰ ਜਦੋਂ ਤੁਰੇ ਜਾਂਦੇ ਸੀ ਤੇ ਨਾਲ ਦੇ ਸਿੰਘਾਂ ਨੇ ਇਹ ਗੱਲ ਕਹੀ ਵੀ ਇਹਨਾਂ ਦੀ ਲਾਸ਼ਾਂ ਦੇ ਉੱਤੇ ਥੋੜ੍ਹਾ ਥੋੜ੍ਹਾ ਕੋਈ ਪਾ ਦਈਏ, ਕੱਪੜਾ ਪਾ ਦਈਏ। ਉਹਨਾਂ ਨਾ, ਦੂਜੇ ਵੀ ਮੇਰੇ ਆ, ਜਿਹੜੇ ਸ਼ਹੀਦ ਹੋਏ ਉਹ ਵੀ ਮੇਰੇ ਆ ਔਰ ਉਹ ਵੀ ਮੇਰਾ ਹੀ ਨੇ, ਖਾਲਸਾ ਪੰਥ ਆ। ਸੋ ਉਹਨਾਂ ਨੇ ਖਾਲਸਾ ਪੰਥ ਦੀ ਵੀ ਸਿਰਜਣਾ ਕੀਤੀ। ਮੈਂ ਖਾਲਸਾ ਪੰਥ ਨੂੰ ਅੱਜ ਕਹਿਣਾ ਚਾਹੁੰਦਾ, ਜਿਹੜੇ ਸਿੰਘ ਨਾਂ ਵਾਲੇ ਤੇ ਕੌਰ ਨਾਂ ਵਾਲੀਆਂ ਬੀਬੀਆਂ ਨੇ, ਦਾੜ੍ਹਾ ਤੇ ਕੇਸ ਰੱਖੋ, ਸਿਰ ਤੇ ਨੌਜਵਾਨ ਦਸਤਾਰ ਸਜਾਉਣ, ਕਿਉਂਕਿ ਤਾਜ ਜਿਉਂਦੀਆਂ ਜਾਗਦੀਆਂ ਕੌਮਾਂ ਦੇ ਸਿਰ ਤੇ ਹੁੰਦਾ ਹੈ ਤੇ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਜਿਹੜਾ ਇਹ ਤਾਜ ਬਖਸ਼ਿਆ ਤੇ ਅੱਜ ਅਸੀਂ ਜਿਹੜੇ ਇੱਕ ਸਿੰਘ ਨਾਮ ਵਾਲੇ ਆ, ਉਹ ਵੀ ਜੇ ਇਹ ਤਾਜ ਨੂੰ ਨਾ ਪਾਉਣ ਤਾਂ ਮੈਂ ਸਮਝਦਾ ਬੜੀ ਬਦਕਿਸਮਤੀ ਆ। ਔਰ ਦਾੜ੍ਹਾਂ ਤੇ ਕੇਸ ਰੱਖਣ, ਸਿਰਾਂ ਤੇ ਦਸਤਾਰਾਂ ਸਜਾਉਣ, ਅੰਮ੍ਰਿਤਧਾਰੀ ਹੋਣ, ਗੁਰੂ ਵਾਲੇ ਬਣਨ, ਬਾਣੀ ਤੇ ਬਾਣੇ ਨਾਲ ਜੁੜਨ। ਸਾਨੂੰ ਉਹਨਾਂ ਨੇ ਆਪਣਾ ਰੂਪ ਬਣਾਇਆ ਹੈ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮਹਿ ਕਰੋ ਨਿਵਾਸ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਉਹਨੇ ਕਿਹਾ ਸੀ ਆਮ 84 ਦੇ ਨਾਲ ਗੁਰੂ ਕਾ ਸਿੱਖ ਨਿਗਾ ਰਲੂਗਾ, ਉਹਦੀ ਦਿੱਖ ਵੱਖਰੀ, ਉਹਦੀ ਪਛਾਣ ਵੱਖਰੀ ਔਰ ਉਹਦਾ ਪਹਿਰਾਵਾ ਵੱਖਰਾ, ਉਹ ਸਾਰਾ ਕੁਝ ਜਿਹੜਾ ਇਹ ਹੋਊਗਾ। ਅੱਜ ਜਿਹੜੇ ਪਹਿਰਾਵੇ ਨੂੰ ਗਵਾ ਬੈਠੇ ਆ, ਮੈਂ ਉਹਨਾਂ ਨੂੰ ਆਹਨਾ ਮੁੜ ਮੁੱਖ ਧਾਰਾ ਵਿੱਚ ਆਓ, ਪੰਥ ਦੀ ਮੁੱਖ ਧਾਰਾ ਵਿੱਚ ਆਓ ਔਰ ਗੁਰੂ ਵਾਲੇ ਬਣੋ, ਖਾਲਸਾ ਦਾ ਰੂਪ ਸਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।